ਹੈਰਾਨੀ ਦੀ ਗੱਲ ਸੀ ਕਿ ਜਥੇਦਾਰ ਦੀ ਤਾਜਪੋਸ਼ੀ ਹੋਵੇ ਤੇ ਉਹ ਲੁੱਕ ਕੇ ਕਰਾਈ ਗਈ। ਉਹਦਾ ਕਾਰਨ ਇਹ ਆ ਕਿ ਅਸੀਂ ਅੱਜ ਭਰੋਸਾ ਲੋਕਾਂ ਦਾ ਗਵਾ ਬੈਠੇ ਤੇ ਲੋਕਾਂ ਨੂੰ ਹਜੇ ਪਤਾ ਨਹੀਂ। ਨਾਲ ਹੀ ਲੋਕਾਂ ਪ੍ਰਤੀ ਵੀ ਇਹਦਾ ਨੁਕਸਾਨ ਹੋਇਆ, ਕੌਮ ਪ੍ਰਤੀ ਹੋਇਆ। ਕੌਮ ਜਿਹਨੇ ਨਵਾਂ ਬੰਦੇ ਨੇ ਕਿਸੇ ਨੇ ਧਰਮ ਤੁਹਾਡਾ ਗ੍ਰਹਿਣ ਕਰਨਾ, ਉਹ ਨਹੀਂ ਕਰੂਗਾ। ਉਹ ਖੁਦ ਆਪਸ ਵਿੱਚ ਹੀ ਲੜੀ ਜਾਂਦੇ ਆ, ਇਹਨਾਂ ਧਰਮ ਜਾ ਕੇ ਆਪਾਂ ਕੀ ਲੈਣਾ? ਜਾਂ ਕੋਈ ਵਿਦਵਾਨ ਬਹਿਸ ਮੁਹਾਦਰਾ ਕਿਤੇ ਕਰਨਗੇ, ਉਹ ਆਖਣਗੇ ਤਾਂ ਆਪਸ ਵਿੱਚ ਹੀ ਲੜੀ ਜਾਂਦੇ ਆ। ਉਹਦਾ ਇੱਕੋ ਇੱਕ ਹੱਲ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੰਗੇ ਬੰਦਿਆਂ ਦੇ ਹੱਥ 'ਚ ਆ ਜੇ, ਫੇਰ ਕੁਛ ਨਾ ਕੁਛ ਉਹ ਬੰਦੇ ਸੁਧਾਰ ਕਰ ਸਕਦੇ ਆ ਸ਼੍ਰੋਮਣੀ ਕਮੇਟੀ 'ਚ, ਜਥੇਦਾਰਾਂ 'ਚ, ਉਹਨਾਂ ਨੂੰ ਉਠਾਉਣ ਦੀ ਵਿਧੀ ਵਿਧਾਨ ਜਾਂ ਲਾਉਣ ਦੀ, ਉਹ ਸਾਰਾ, ਕਿਉਂਕਿ ਬਹੁਤ ਵੱਡਾ ਕੌਮ ਦੇ ਮੂਹਰੇ ਸਰਕਾਰ ਨੂੰ ਛੱਡ ਕੇ ਧਾਰਮਿਕ ਤੌਰ ਤੇ ਬਹੁਤ ਵੱਡੇ ਮਸਲੇ ਆ, ਜਿਹਦੇ ਨਹੀਂ ਕਿਸੇ ਨੇ ਅੱਜ ਤੱਕ ਸੋਚਿਆ ਨਹੀਂ। ਕੋਈ ਕਹਿੰਦਾ ਨਿਸ਼ਾਨ ਸਾਹਿਬ ਲਾਓ, ਕੋਈ ਕਹਿੰਦਾ ਨਹੀਂ ਲਾਉਣਾ, ਕੋਈ ਕਹਿੰਦਾ ਰਾਗਮਾਲਾ ਪੜ੍ਹੋ, ਕੋਈ ਕਹਿੰਦਾ ਨਹੀਂ ਪੜ੍ਹਨੀ। ਇਸ ਕਰਕੇ ਤਰ੍ਹਾਂ ਤਰ੍ਹਾਂ ਦੇ ਮਸਲੇ ਕੌਮ ਦੇ ਮੂਹਰੇ ਖੜ੍ਹੇ ਆ। ਇਹ ਜਿਹੜੇ ਆਗੂ ਆ, ਉਹ ਭੁਲੇਖੇ 'ਚ ਆ ਕਿ ਖਾਉਣੀ ਆਈਂ ਕੰਮ ਚੱਲੀ ਜਾਊ। ਜਦੋਂ ਗੱਲ ਡਿੱਗਣ ਲੱਗ ਜੇ, ਗ੍ਰਾਫ ਗਿਰਨ ਲੱਗ ਜੇ, ਫਿਰ ਬਹੁਤਾ ਚਿਰ ਨਹੀਂ ਲੱਗਦਾ ਹੁੰਦਾ ਕਿ ਗਿਣਤੀ ਦੇ ਬੰਦੇ ਨਾਲ ਰਹਿ ਜਾਂਦੇ ਹੁੰਦੇ ਆ, ਦੂਜੇ ਲੋਕ ਟੁੱਟ ਜਾਂਦੇ ਹੁੰਦੇ ਆ।